ਕੀ ਨਾਮ ਆਪਣੋ ਕੀ ਰਹਿ ਗਿਆ ਮੇਰਾ ਨਾਮ ਜੀ ਚੰਦਰਮਨੀਆ ਜੀ ਫਰਮ ਆ ਜੀ ਸ਼ੋਸਟੋਰ ਮੈਂ ਇੱਥੇ ਦੁਕਾਨ ਤੇ ਬੈਠਾ ਲਾ ਹੀ ਅਦੋਂ ਮੁੜਾਇਕ ਆਇਆ ਉਹਨਾਂ ਮਨੂ ਰੇਟ ਪੁੱਛਿਆ ਸੋਦਿਆਂ ਦਾ ਤੇ ਨਾਲ ਹੀ ਮੇਰੇ ਗੱਲੇ ਤੋਂ ਪੈਸੇ ਕੱਢ ਕੇ ਲੈ ਗਿਆ ਮਰਚਾ ਮੁਰਚਾ ਮੇਰੇ ਰੱਖਿਆ ਪਾਈ ਆ ਇਹ ਸਾਰੀਆਂ ਮਰਚਾ ਇੱਥੇ ਪਈਆਂ ਜੇ ਤੇ ਜਿੱਲੇ ਮੈਂ ਰੋਲਾ ਪਾਇਆ ਤੇ ਮੈਂ ਉਹਦੇ ਮਗਰ ਮੁੜੇ ਨੱਠੇ ਤੋਂ ਉਹਦਾ ਮੋਬਾਈਲ ਦੇਖ ਗਿਆ ਤੇ ਅਸੀਂ ਮੋਬਾਈਲ ਫੜ ਲਿਆ ਉਹਦਾ ਸਾਦੇ ਤੇ ਹੀ ਉਹ ਪੈਦਲ ਆ ਗਿਆ ਪੈਦਲ ਤੁਹਾਡੀ ਕਾਦੀ ਦੁਕਾਨ ਹੈ ਮੇਰੀ ਜੀ ਖੰਡ ਕਿਉਂ ਦੀ ਜੀ ਕਿੰਨੇ پیسے ਕੱਢੇ ਲੱਗੇ ਮザੰ ਅੰਦਾਜ਼ਾ ਹੈ 50 ਤੋਂ 60000 ਰੁਪਏ ਜੀ ਕੋਈ ਕੰਪਲੀਟ ਕੀਤੀ ਹੈ ਹਾਂ ਜੀ ਕੰਪਲੀਟ ਕਰਤੀ ਹੈ ਜੀ ਪੁਲਿਸ ਵਾਲੇ ਆਏ ਹੀ ਜੀ ਉਹਨਾਂ ਨੇ ਇਨਕੁਆਰੀ ਕੀਤੀ ਆ ਉਹਨਾਂ ਕੋਲ ਫੋਨ ਆ ਉਹਨਾਂ ਦਾ ਮੋਬਾਈਲ ਜਿਹੜਾ ਲੱਗਾ ਹੀ ਉਹਨਾਂ ਨੇ ਦਿੱਤਾ ਵਾ ਔਰ ਸਾਰਾ ਹੈਗਾ ਕਿ ਇਹ ਲਾਗੇ ਵਾਲੇ ਪਿੰਡਾਂ ਦੇ ਜਿਹੜੇ ਸੀ ਉਹ ਮੁਰੇ ਕੀ ਮੰਤਰ ਦੇ ਉਹ ਆਹੀ ਕਰਨਿਆ ਕਿ ਮਤਲਬ ਜਲਦੀ ਤੋਂ ਜਲਦੀ ਪੁਲਿਸ ਵਾਲੇ ਉਹ ਮੁਰੇਨ ਫੜਨ ਤੇ ਜੋ ਵੀ ਸਾਡਾ ਨੁਕਸਾਨ ਹੈ ਜਿਹੜਾ ਉਹ ਦਿੱਤਾ ਜਾਵੇ ਮਾਜੀ ਮੇਰੀ ਐ ਦੁਕਾਨਾ ਕਪੜੇ ਦੀ ਤੇ ਕਿ ਉਹ ਬਾਈ ਬਾਹਰੋਂ ਤੇ ਇਦੋਂ ਮੁੜਾਇਕਾ ਆਇਆ ਐ ਦੁਕਾਨ ਤੇ ਪਾ ਪੁੱਛੇ ਜਾਂਦਾ ਛੋਬਿਆਂ ਨਾਲ ਤੇ ਛੋਦੇ ਉੱਠ ਲੱਗਾ ਤੇ ਉਹ ਰੇਤਾਂ ਦਾ ਮੱਟਾ ਪਾਤੇ ਤੇ ਪੈਸੇ ਕੋਟ ਲੈ ਗਿਆ 50-60 ਹਜ਼ਾਰ ਰੁਪਏ ਫੇਰ ਉਹ ਸਵੇਰ ਉੱਠ ਬਾਦਿਆ ਨਿਕਲੇ ਆ ਤੇ ਭੱਜ ਗਿਆ ਜੀ ਚਿੱਟੀ ਜੱਟ ਪਾਈ ਦੀ ਲੰਮਾ ਜਿਹਾ ਮੁੜਾ ਵਾ ਤੂੰ ਹੀ ਪਿੱਛੇ ਕੀਤਾ ਹਾਂ ਅੱਛਾ ਨਹੀਂ ਆਈ ਤੇ ਪਿੱਛੇ ਲੋਕਾਂ ਨੇ ਸਾਰੇ ਕਿਹਾ ਲੇਵੜਾ ਵਾਲੇ ਨੇ ਗੁਜਰਾਵਾਲੇ ਪਿੱਛੇ ਕੀਤਾ ਉਹ ਵਾਈਲ ਜੇ ਉਹ ਹਮ ਵਾਈਲ ਜੇ ਬੈਠ ਰੋ ਜਾਂਦੇ ਛੋੜ ਛੜਕ ਤੋਂ ਲੰਬਾ ਉਹ ਦੋ ਦੁਰ ਗਿਆ ਹਾਂਜੀ ਚਿੱਟੀ ਜੱਟ ਪਾਈਦੀ ਆ ਲੰਮਾ ਜਮਾ ਤੇਰੇ ਪਾਸ ਹੁਣੇ ਇਨਫੋਰਮੇਸ਼ਨ ਆਈ ਸੀਗੀ ਕਿ ਚੰਦਰਮਣੀ ਜੀ ਦੀ ਦੁਕਾਨ ਆ ਜੋ ਕਿ ਚਕਾੜੀ ਮੰਡੀ ਦੇ ਵਿੱਚ ਇਹ ਕਹ ਰਿਹਾ ਸੀ ਕਿ ਮੈਂ ਆਪਣੀ ਦੁਕਾਨ ਤੇ ਬੈਠ ਕੇ ਪੈਸੇ ਗਿਣ ਰਿਹਾ ਸੀ ਤੇ ਇੱਕ ਨੌਜਵਾਨ ਜਿਹੜਾ ਪਹਿਲਾਂ ਉਹ ਸੌਦਾ ਲੈਣ ਦੇ ਬਹਾਨੇ ਨਾਲ ਆਇਆ ਉਹਨੇ ਕੁਝ ਸੌਦਿਆਂ ਦੇ ਕੁਝ ਸਮਾਨ ਦਾ ਪੁੱਛਨੇ ਰੇਟ ਵਗੈਰਾ ਪੁੱਛਨੇ ਤੇ ਉਸ ਤੋਂ ਬਾਅਦ ਇੱਕ ਤਮ ਇਹਨਾਂ ਤਮਾਰ ਕੇ ਇਹਨਾਂ ਦੇ ਪੈਸੇ ਜਿਹੜੇ ਖੋਖ ਲੈ ਗਿਆ ਸੋ ਇਸੇ ਦੌਰਾਨ ਜਿਹੜਾ ਸਾਨੂੰ ਸਰਕੂਲਰ ਇਨਫੋਰਮੇਸ਼ਨ ਆਈ ਹੈ ਕਿ ਜਿਹੜਾ ਬੱਦੇ ਉਹਦੀ ਡੈਟੀਫਿਕੇਸ਼ਨ ਹੋ ਗਈ ਹੈ ਔਰ ਜਲਦੀ ਉਹਨੂੰ ਫੜ ਕੇ ਤੇ ਜਿਹੜਾ ਦਾ ਜਿਹੜੀ ਰਿਕਵਰੀ ਕਰਾਈ ਜਾਏਗੀ